ਉਹ ਜੋ ਗਿੱਦੜ ਤੇ ਗਿੱਦੜੀ ਤੇ ਨਾ ਭਾਈ ਸੁਰੂ ਤੋਂ ਜਮੇ ਸੁਰੂ ਤੋਂ ਚੱਲੂ ਹਾਂ ਇੱਥੇ ਦੋ ਗਿੱਦੜ ਤੇ ਗਿੱਦੜੀ ਦੋ ਉਹਨਾਂ ਦੇ ਬੱਚੇ ਠੀਕ ਹੈ ਜੀ ਉਹ ਆ ਦਾ ਖੇਲ-ਖਿਵਟਾ ਕਰਦੇ ਖੇਡਦੇ ਫਿਰਦੇ ਨੇ ਵੀ ਜੇ ਕਿਤੇ ਮੱਕੀ ਆ ਗਈ ਤਾਂ ਛੱਲੀਆਂ ਖਾ ਲੀਆਂ ਜੇ ਕਿਤੇ ਕਚਰੇ ਦਾ ਬਾੜਾ ਆ ਗਿਆ ਤਾਂ ਕਚਰੇ ਖਾ ਲੇ ਜੇ ਕਿਤੇ ਬੇਰ ਥਿਆਗੇ ਤਾਂ ਬੇਰ ਖਾ ਲੇ ਠੀਕ ਹੈ ਜੀ ਉਹ ਜਾ ਕਾਰੋਬਾਰ ਜਾਬ ਦਾ ਕਰਦੇ ਫਿਰਦੇ ਨੇ ਦਿਨ ਦੇ ਵੱਜ ਗਏ 4 ਕ ਠੀਕ ਹੈ ਜੀ ਉਜਲ 4:00 ਵੱਜ ਗਏ ਹੌਲੀ ਹੌਲੀ ਜਾਂਦੇ ਜਾਂਦਿਆਂ ਨੂੰ ਖੱਡਗਾਹਾਂ ਛੇਰ ਦੀ ਥਿਆਗੀ ਠੀਕ ਹੈ ਜੀ ਜਦੋਂ ਛੇਰ ਦੀ ਖੱਡ ਥੇ ਹੁਣ ਛੇਰ ਦੀ ਖੱਡ ਖੁੱਲੀ ਹਾਂਜੀ ਵਧੀਆ ਹਾਂਜੀ ਤੇ ਗਿੱਦੜੀ ਕਹਿੰਦੀ ਵੀ ਗਿੱਦੜਾ ਆ ਆਪਣੇ ਵਾਸਤੇ ਜਗਾ ਵਧੀਆ ਖੱਡ ਖੁੱਲੀ ਥਿਆਗੀ ਨਹੀਂ ਤਾਂ ਬੱਚੇ ਮौज ਨਾ ਪਿਆ ਕਰਨਗੇ ਨਾ ਇਹ ਆਪਾਂ ਪਿਆ ਕਰਾਂਗੇ ਹਾਂਜੀ ਵੀ ਆਪਾਂ ਅੱਗੇ ਰਹਿਣਿਆ ਝਾੜੀਆਂ ਜਾਂਚ ਹਾਂਜੀ ਝਾੜੀਆਂ ਜਾਂਚ ਕਹਿੰਦੇ ਉੱਥੇ ਪੀੜੇ ਜੇ ਥਾਂ 'ਚ ਪੀੜੀਆਂ ਜਾਂ ਖੱਡਾਂ 'ਚਵੇਂ ਕੰਡੇ ਖਾਈ ਜਾਂਦੇ ਆ। ਜੀ। ਉਹ ਜਿਹੜਾ ਆਪਾਂ ਕਹਿੰਦੇ ਨੇ ਅਕੇ ਗਿੱਦੜਾਂ ਵਗੈਰਾ ਝਾੜੀ ਕੌਣ hxgੇ? ਉਹਨ ਗਿੱਦੜ ਝਾੜਾ ਤੇ ਹੱਗਦੇ ਤੇ ਝਾੜੀਆਂ 'ਚ ਹੀ ਰਹਿੰਦੇ। ਹਾਂਜੀ। ਉਹ ਕਹਿੰਦਾ ਰਾਇ ਤਾਂ ਆਪਾਂ ਭਾਵਾਂਗੇ। ਹਾਂਜੀ। ਇੱਥੇ। ਜੀ। ਪਰ ਗੱਲ ਇੱਕ ਐ ਕਹਿੰਦਾ ਖੱਡਾ ਫੁੱਫੜ ਦੀ। ਜੀ। ਪੰਗਾ ਨਾਲ ਐ। ਹਾਂਜੀ। ਆਪਾਂ ਨੂੰ ਝਾੜੀਆਂ 'ਚ ਠੀਕ ਐ ਝਾੜੀਆਂ 'ਚ ਛੇਰ ਬਘੇਰਾ ਛੇਤੀ ਜਾਂਦਾ ਨਹੀਂ। ਨਹੀਂ ਤਾਂ ਬੱਚਿਆਂ ਦਾ ਟਾਈਮ ਲੱਗੇ ਜਾਂਦਾ ਨਾ ਇਹ ਆਪਣਾ ਲੱਗੇ ਜਾਂਦਾ ਤੂੰ ਪੰਗਾ ਨਾਲ ਆ ਫੁੱਫੜ ਦੀ ਖੱਟਾ ਫੁੱਫੜ ਦਾ ਘਰ ਹੈ ਇਹ ਆਪਣੇ ਸੂਤ ਨਹੀਂ ਆਉਣਾ ਹਾਂਜੀ ਉਹ ਕਹਿੰਦੀ ਕਿਹੜਾ ਫੁੱਫੜ ਹਾਂਜੀ ਕਹਿੰਦਾ ਹੁਣ ਤੈਨੂੰ ਨਹੀਂ ਪਤਾ ਇਹਦੀ ਨਾਮ ਹੈ ਤਾਂ ਇੱਥੋਂ ਸੁਣਿਆ ਅੱਜ ਫੁੱਫੜ ਹੂੰ ਕਹਿੰਦਾ ਸ਼ੇਰ ਹੈ ਸ਼ੇਰ ਚਾਰਾ ਨੂੰ ਖਾਜੂ ਦੋਹੇ ਬੱਚੇ ਦੋਹੇ ਆਪਾਂ ਛੱਡ ਦੇ ਦੀ ਦਿਨ ਦੇ 4 ਵਜੇ ਇਦਨੇ ਭਾਈ ਉਹਨਾਂ ਦਾ ਗੱਲਾਂ-ਬਾਤਾਂ ਕਰਦਿਆਂ ਨੂੰ ਅੜੀ ਪੈ ਗਈ ਅੜੀ ਪੈ ਗਈ ਕਹਿੰਦੇ ਨਹੀਂ ਐਵੇਂ ਤੂੰ ਕਹੀ ਜਾਂਦਾ ਇੱਥੇ ਲਵੇ ਨਾ ਲਾਉਣੇ ਛੇਰ ਅ ਰੋਹੀ ਬਿਆਨ ਬਾਣ ਖੁੱਲਾ ਪਿਆ ਕਿਤੇ ਦੀਲਾ ਨਹੀਂ ਕਰਦਾ ਨਹੀਂ ਐਵੇਂ ਡਰਿਆ ਨਾ ਨਾ ਇੱਥੇ ਰਹਿਾਂਗੇ ਹੂੰ ਕਹਿੰਦਾ ਕੋਈ ਨਹੀਂ ਫਿਰ ਤੇਰੀ ਮਰਜ਼ੀ ਹੈ ਫਿਰ ਸਿੱਧੀ ਤਿਆਰੀ ਕਰ ਲੈ ਸੱਚਖੰਡ ਦੀ ਹੁਣ ਆਥਰ ਨੂੰ ਛੇਰ ਤਾਂ ਆਉਣ ਵਾਲਾ ਹੈ ਉਹ ਕਹਿੰਦੀ ਕੋਈ ਆਉਣ ਦੇ ਜੀ ਉਹ ਤਾਂ ਸੱਚ ਹੋਈ ਭਾਈ ਜਦੋਂ ਛੀਕ ਵੱਜ ਗਏ ਛੇਰ ਵੀ ਆ ਗਿਆ ਵੀ ਹੁਣ ਆਪਣਾ ਖਾਣਾ-ਦਾਣਾ ਖਾ ਕੇ ਰੋਹੀ ਚੋ ਵੀ ਜਾਨਾ ਖੱਟ ਤੇ ਜਦੋਂ ਛੇਰ ਆ ਗਿਆ ਦੇਖ ਲੈ ਵੀ ਉਹ ਹੁੰਦਾ ਦੁੱਖ ਕਿੰਨਾ ਤੋਂ ਕੰਨ ਲਾ ਆ ਗਿਆ ਫੁੱਫੜ ਤਾ ਹੋਉਂਦਾ ਹੋ ਜਾ ਤਿਆਰ ਲੱਗੀ ਕੰਮਣ ਗਿੰਦੜੀ ਵੀ ਗੱਲ ਤੇਰੀ ਪੱਕੀ ਐ ਹੁਣ ਕਹਿੰਦਾ ਹੁਣ ਕੀ ਬਣਾ ਤੇ ਹੁਣ ਤੈਨੂੰ ਪਤਾ ਹੀ ਐ ਛੱਡਦਾ ਨਹੀਂ ਚਾਰਾ ਨੂੰ ਉਹ ਕਹਿੰਦੀ ਤਾਂ ਵੀ ਤੂੰ ਕਹਿੰਦੇ ਹੁੰਦੇ ਨੇ ਕਿ ਗਿੱਦੜ ਸ਼ਿਆਰ ਹੁੰਦਾਗਾ ਕੁਛ ਨਾ ਕੁਛ ਤਾਂ ਕਾਰਾ ਗੱਲ ਉਹ ਕਹਿੰਦਾ ਗੱਲ ਫਿਰ ਇਹ ਹੈ ਜਦੋਂ ਨੇੜੇ ਆ ਗਿਆ ਨਾ ਆਪਣੀ ਬਾਜ ਉਹਨਾਂ ਨੂੰ ਸੁਣਨ ਲੱਗੀ ਉਦੋਂ ਤੂੰ ਬੱਚਿਆਂ ਦੇ ਪਾંચੇ ਮਾਰ ਕੇ ਰੁਆਦੀ ਫਿਰ ਮਾਂ ਬੋਲੂ ਕਹਿੰਦਾ ਗੜਕ ਕੇ ਉਹ ਕਹਿੰਦਾ ਕਿਉਂ ਮਾਰੀ ਜਾਂਦੇ ਐ ਕੀ ਮੰਗਦੇ ਨੇ ਇਹ ਬਰੇ ਆ ਲੈ ਇਹਨਾਂ ਨੂੰ ਤੂੰ ਕਹੀਂ ਇਹ ਤਾਂ ਸ਼ੇਰ ਦਾ ਮਾਸ ਮੰਗਦੇ ਨੇ ਮੈਂ ਮੁਰੋਂ ਕਹੂੰ ਵੀ ਜਿਹੜਾ ਉਹ ਪਹਿਲਾਂ ਲਿਆਂਦਾ ਤੇ ਕੱਲ ਵਾਲਾ ਅਜੇ ਤਾਂ ਉਹੀ ਪਿਆ ਹੂੰ ਕਹਿੰਦੀ ਇਹ ਬੇਹਤਾ ਖਾਂਦੇ ਨਹੀਂ ਇਹ ਤਾਂ ਤਾਜ਼ਾ ਖਾਂਦੇ ਨੇ ਹੂੰ ਕਿ ਭਾਈ ਉਹਨਾਂ ਨੇ ਮਾਥਲੀ ਕਹਿੰਦੀ ਚੰਗਾ ਐ ਕਹਿ ਦੂੰ ਹੂੰ ਤੇ ਫੇਰ ਆ ਕੇ ਜਦੋਂ ਇਹਨੇ ਤਾਂ ਇਹ ਕਹਿੰਦਾ ਵੀ ਤਾਜ਼ਾ ਖਾਂਦੇ ਨੇ ਮੈਂ ਕਹੂੰ ਚੰਗਾ ਚੁੱਪ ਕਰ ਹੂੰ ਆਉਂਦਾ ਮੜਾ ਜਾਂ ਨੇੜੇ ਆ ਜਾਂਦੇ ਗੜੱਪ ਦੇ ਨੇ ਫੜ ਲਓ ਹੂੰ ਭਾਈ ਉਹ ਜਦੋਂ ਨੇੜੇ ਆ ਗਿਆ ਵੇ ਹੁਣ ਆਪਣਾ ਬੋਲ ਉਹਨਾਂ ਨੂੰ ਸੁਣ ਜੂ ਸ਼ੇਰ ਨੂੰ ਹੂੰ ਰੁਵਾਤੇ ਬੱਚੇ ਤਾਂ ਹੂੰ ਲਾਗੇ ਚਿੰਗਿਆੜਾ ਮਾਰ ਰੋ ਆਵਾਵਾ ਉਹ ਕਹਿੰਦਾ ਕਿਉਂ ਰੁਵਾਈ ਜਾਂਦੇ ਐ ਕੀ ਮੰਗਦੇ ਨੇ ਇਹ ਹਾਂਜੀ ਕੀ ਗੱਲ ਹੋ ਗਈ ਹੂੰ ਕਹਿੰਦੀ ਸ਼ੇਰ ਦਾ ਮਾਸ ਮੰਗਦੇ ਨੇ ਹੂੰ ਉਹ ਕਹਿੰਦਾ ਸ਼ੇਰ ਦਾ ਮਾਸਾ ਕੱਲਾ ਲੈ ਤਾਂ ਕਿੰਨਾ ਪੈਗਾ ਆਪਾਂ ਤਾਂ ਹੋਈ ਜੀ ਤਾਂ ਮੁੱਕਿਆ ਨਹੀਂ ਹੂੰ ਕਹਿੰਦੀ ਵੇਹ ਤਾਂ ਖਾਂਦੇ ਨਹੀਂ ਇਹ ਤਾਂ ਤਾਜ਼ਾ ਭਾਲਦੇ ਨੇ ਹੂੰ ਕਹਿੰਦਾ ਤਾਜ਼ਾ ਭਾਲਦੇ ਨੇ ਕਹਿੰਦੀ ਹਾਂ ਕਹਿੰਦਾ ਫਿਰ ਮਾਰ ਆ ਜਾ ਠਹਿਰ ਹੋਰ ਆ ਜਾਣ ਦੇ ਨੇੜੇ ਭੱਜ ਨਾ ਜਾਵੇ ਕਹਿੰਦਾ ਜੇ ਉਹ ਨੇੜੇ ਆ ਗਏ ਨਾ ਐਹੀ ਜੇ ਮਾਰੋਂ ਚ ਬੱਟ ਗੜਪ ਨੇ ਫੜ ਲਉ ਫੇ ਮੌਜ ਨਾ ਕਹਿੰਦਾ ਦੋ ਦਿਨ ਲੰਘਣਗੇ ਸ਼ੇਰ ਨੇ ਜਦੋਂ ਸੁਣਿਆ ਵੀ ਇਹ ਤਾਂ ਗੱਲ ਪੱਕੀ ਹੈ ਮਨਾ ਭੱਜ ਲੈ ਪੁੱਠਾ ਸ਼ੇਰ ਦਾ ਪੁੱਠਾ ਭੱਜ ਲਿਆ ਜਦੋਂ ਪੁੱਠਾ ਭੱਜ ਲਿਆ ਉਹ ਪੰਜ ਸੱਤ ਕਿੱल्ल्या ਤੇ ਗਿਆ ਗਾਹਾਂ ਲੂੰਬੜੀ ਫਿਰਦੀ ਟੀ ਨੂੰ ਮੜੀ ਫਿਰਦੀ ਸੀ ਛੇਰ ਦਾ ਦਮ ਚੜਿਆ ਪਿਆ ਭੱਜਿਆ ਜਾਂਦਾ ਕਹਿੰਦੀ ਬੇਫਫੜਾ ਬੇਫਫੜਾ ਕੀ ਗੱਲ ਹੋ ਗਈ ਅੱਜ ਭੱਜ ਜਾਣਾ ਪੁੱਠਾ ਵੀ ਇਸ ਵੇਲੇ ਤੂੰ ਰੋਜ ਆਉਂਦੇ ਘਰੇ ਜਾਣਾ ਉਹਨਾਂ ਖੱਡ ਤੇ ਅੱਜ ਤੈਨੂੰ ਕੀ ਹੋ ਗਿਆ ਪੁੱਠਾ ਭੱਜਿਆ ਜਾਣਾ ਉਹ ਕਹਿੰਦਾ ਕਮਲ ਜੀ ਪੁੱਛਣਾ ਮੈਨੂੰ ਨਾ ਬੁਲਾ ਉਹ ਕਹਿੰਦੀ ਤਾਂ ਵੀ ਦੱਸ ਤਾਂ ਸਹੀ ਕਹਿੰਦਾ ਮੇਰੇ ਖੱਡ ਤੇ ਤਾਂ ਮੇਰੇ ਘਰ 'ਚ ਤਾਂ ਛੇਰਾ ਨੂੰ ਖਾਣ ਆਲੇ ਆ ਗਏ ਮੈਂ ਤਾਂ ਮਸਾ ਭੱਜਿਆ ਕਰਾ ਸਾਰੀ ਵਿੱਥੀ ਵੀਕ ਕਰਮਾ ਸੀ ਰਹਿ ਗਈ ਮੈਂ ਭੱਜ ਲਿਆ ਕਹਿੰਦਾ ਮੱਛ ਗਿਆ ਨਹੀਂ ਮਾਰ ਦਿੰਦੇ ਉਹ ਕਹਿੰਦੀ ਛੇਰਾ ਨੂੰ ਖਾਣ ਵਾਲੇ ਕਹਿੰਦਾ ਹਾਂ ਛੇਰਾ ਨੂੰ ਖਾਣ ਵਾਲੇ ਕਹਿੰਦੀ ਕਮਲਾ ਹੋਇਆ ਅਜ ਤੱਕ ਕਿਸੇ ਸ਼ੇਰ ਨੂੰ ਤਾਂ ਕਿਸੇ ਨੇ ਖਾਦਾ ਨਹੀਂ ਸ਼ੇਰ ਦਾ ਨੇਕਾ ਚੀਜ਼ਾਂ ਨੂੰ ਫੜ ਫੜ ਖਾ ਜਾਂਦਾ ਉਹ ਕਹਿੰਦਾ ਨਾ ਨਾ ਮੈਂ ਜਮਾ ਛੱਡ ਕੇ ਆਇਆ ਆਪਦੀ ਖੱਟ ਤੇ ਬੈਠਿਆ ਨੂੰ ਕਹਿੰਦੀ ਚਲ ਦਿਖਾ ਹੂੰ ਕਹਿੰਦਾ ਨਾ ਮੈਂ ਨਹੀਂ ਜਾਂਦਾ ਉਹ ਕਹਿੰਦੀ ਦਿਖਾਤਾ ਲਿਆ ਫੇਰ ਮੁੜਿਆ ਮੈਂ ਕਿ ਆਪਾਂ ਹੂੰ ਕਹਿੰਦਾ ਤੂੰ ਛੱਡ ਕੇ ਭੱਜੇਂਗੀ ਹੂੰ ਵੀ ਮੈਨੂੰ ਮਾਰ ਦੇਣਗੇ ਤੈਨੂੰ ਕਹਿਣਾ ਕੁਝ ਨਹੀਂ ਤੇ ਮੈਂ ਤਾਂ ਜਾਂਦਾ ਨਹੀਂ ਉਹ ਕਹਿੰਦੀ ਆਏ ਕਰ ਜੇ ਨਹੀਂ ਮੇਰੇ ਤੇ ਯਕੀਨ ਨਾ ਪੁੱਛ ਨਾ ਪੁੱਛ ਬੰਨ ਲੈ ਹੂੰ ਜੇ ਮੈਂ ਤੈਨੂੰ ਛੱਡ ਕੇ ਭੱਜਾਂ ਤਾਂ ਤੇਰੀ ਪੁੱਛ ਨਾ ਪੁੱਛ ਬੰਨੀ ਹੋਈ ਫੇਰ ਮੈਂ ਕਿਵੇਂ ਭੱਜਣੂੰ ਵੇ ਡੂੰਬੜੀ ਨੇ ਜਦੋਂ ਉੱਤੇ ਜਾ ਆ ਲਿਆ ਸ਼ੇਰ ਨੇ ਆਖਿਆ ਵੀ ਗੱਲ ਠੀਕ ਹੈ ਚਲ ਕੋਈ ਨਹੀਂ ਫਿਰ ਦੁਖਾ ਲਿਆ ਉਹਨੇ ਕੀ ਫਰਕ ਹੈ ਉਹਦੇ ਪਹਿਲਾਂ ਨਾ ਉਹ ਤਿਆਰ ਕਰ ਬਾਂ ਮਗਰਾ ਹਾਂਗੇ ਵੀ ਜੇ ਆਉਣ ਲੱਗੇ ਭੱਜ ਲਾਂਗੇ ਡੂੰਬੜੀ ਨੂੰ ਲੈ ਜਾਂਦਾ ਪੂਛਾਂ ਬੰਨੀਆਂ ਹੋਈਆਂ ਨੇ ਬਰਾਬਰ ਬਰਾਬਰ ਤੋਂ ਰਹਿ ਜਾਂਦੇ ਨੇ ਜਿਉ ਫੇਰ ਉਹਨਾਂ ਨੇ ਦੇਖ ਲਿਆ ਵੀ ਲੈ ਹੋ ਆਉਂਦੇ ਨੇ ਹੁਣ ਡੂੰਬੜੀ ਪੰਗਾ ਕਰੀ ਆਉਂਦੀ ਹੈਗੀ ਨਾਲ ਵੀ ਹੁਣ ਡੂੰਬੜੀ ਲੈ ਕੇ ਆਈ ਹੈ ਤੇ ਗਿੱਦੜੀ ਕਹਿੰਦੀ ਫੇਰ ਹੁਣ ਕਹਿੰਦਾ ਹੁਣ ਕੀ ਅੱਗੇ ਵਾਲਾ ਪੈਂਤਰੇ ਹੀ ਚੱਲੂ ਤੂੰ ਬਸ ਹਾਂ ਚਾ ਹਾਂ ਕਰੇਂ ਜਾਈ ਡੱਕ ਨੂੰ ਤਾਂ ਮੈਂ ਅੱਛਾ ਭਾਈ ਜਦੋਂ ਫੇਰ ਨੇੜੇ ਆ ਗਏ ਉਹਨੇ ਤਾਂ ਫੇਰ ਰੋਆ ਤੇ ਬੱਚੇ ਹਾਂ ਉਹ ਆ ਉਹ ਆ ਉਹ ਆ ਚਿੰਗ ਚਿੰਗੜਾ ਪੈ ਗਿਆ ਉਹ ਕਹਿੰਦਾ ਕਿਉਂ ਮਾਰੇ ਜਾਂ ਨੇ ਕਾਰ ਦੀ ਖਤਰ ਕੀ ਮੰਗਦੇ ਨੇ ਦੇ ਦੇ ਥੋ ਉਹ ਕਹਿੰਦੀ ਸ਼ੇਰ ਦਾ ਮਾਸ ਮੰਗਦੇ ਨੇ ਉਹ ਕਹਿੰਦਾ ਮੈਂ ਤੈਨੂੰ ਪਹਿਲਾਂ ਕਿਹਾ ਤਾਂ ਅੱਗੇ ਵੀ ਕੱਲਾ ਵਾਲੇ ਤਾਂ ਕਿੰਨਾ ਪਿਆ ਹੂੰ ਉਹ ਕਹਿੰਦੀ ਬੇਹ ਹੈ ਇਹ ਬੇਹ ਨਹੀਂ ਖਾਂਦੇ ਤਾਜਾ ਭਾਲਦੇ ਨੇ ਮੈਂ ਕੀ ਕਰਾਂ ਇਹ ਤਾਂ ਤਾਜਾ ਭਾਲਦੇ ਨੇ ਹੂੰ ਕਹਿੰਦਾ ਕੋਈ ਨਹੀਂ ਫਿਰ ਲੂੰਬੜੀ ਨੂੰ ਮੇਰਾ ਦਿੱਤਾ ਹੋਇਆ ਬਾਢੀ 500 ਰੁਪਿਆ ਲੂੰਬੜੀ ਵੜਿਆ ਕੇ ਲਈ ਆਉਦੀ ਐ ਨੇੜੇ ਆ ਜਾਂਦੇ ਗੜੱਪ ਦੇ ਨੇ ਫੜ ਨੂੰ ਹੂੰ ਉਹ ਸ਼ੇਰ ਨੇ ਆਖਿਆ ਗੱਲ ਪੱਕੀ ਐ ਵੀ ਲੂੰਬੜੀ ਤਾਂ ਵੜਿਆ ਕੇ ਲੈ ਜਾਂਦੀ ਐ ਚੱਕ ਤੀ ਸ਼ੇਰ ਨੇ ਸ਼ਾਲ ਹੁਣ ਕਿਹਦੇ ਲੂੰਬੜੀ ਤੋਂ ਨਾ ਭੱਜਿਆ ਨਾ ਜਾਵੇ ਉਹ ਥੋੜਾ ਪੰਜ ਰਤੋਂ 10 ਕਰਬ ਦਾ ਭੱਜੀ ਹਮ ਕਿਤੇ ਫੇਰੇ ਜਦੋਂ ਸ਼ੇਰ ਮਾਰਦਾ ਛਾਲ ਕਿਤੇ ਇਧਰ ਲਈ ਬੱਟਣਾ ਵਾਜ ਦੇ ਬੁੜਕ ਕਿਤੇ ਇਧਰ ਲਈ ਨਾਲ ਉਹ ਕੁੜੀ ਸੇ ਤੋਂ ਰਹਿ ਜਾਂਦਾ ਭਈ ਪੂਛ ਨਾ ਪੂਛ ਬੰਨੀ ਹੋਈ ਹਮ ਹੌਲੇ ਹੌਲੇ ਗਾਹਾਂ ਜਾਂਦੇ ਦੀ ਉਹਦੀ ਤਾਂ ਭਈ ਪੂਛ ਟੁੱਟ ਗਈ ਹਮ ਪੂਛ ਟੁੱਟ ਗਈ ਉਹਦਾ ਲੂੰਬੜੇ ਤਾਂ ਉੱਥੇ ਮਰ ਮੁਰਗੇ ਬੱਟਾ ਜਵਾਜ ਵਾਜ ਪਹਿਲੇ ਤੇ ਉਹ ਭਾਈ ਗਾਹ ਭੱਜ ਗਿਆ ਤੇ ਗਾਹਾਂ ਛੇਰ ਟੱਕਰ ਗਏ ਉਹ ਕਹਿੰਦੇ ਹੋਏ ਕੀ ਗੱਲ ਹੋ ਗਈ ਲਹੂ ਲਹਾਨ ਜਾ ਹੋਇਆ ਹੁਣ ਉਹ ਪੂਛ ਆਏ ਮਾਰੇ ਆਏ ਮਾਰੇ ਉਹ ਪਿੰਡੇ ਤੇ ਵੱਜ ਗਈ ਪਿੰਡਾ ਲਹੂ ਲਹਾਨ ਹੋ ਗਿਆ ਉਹ ਕਹਿੰਦੇ ਵੀ ਇਹ ਕੀ ਗੱਲ ਹੋ ਗਈ ਤੈਨੂੰ ਕਹਿੰਦਾ ਪੁੱਛਣਾ ਭਰਾ ਵਾ ਮਸਾਂ ਜਾਣ ਵਿਚਾਈ ਅੱਜ ਤੇ ਮਾਰਤੇ ਤੇ ਕਹਿੰਦਾ ਕਹਿੰਦਾ ਗੱਲ ਕੀ ਕਹਿੰਦਾ ਯਾਰ ਸ਼ੇਰਾਂ ਨੂੰ ਖਾਣ ਵਾਲੇ ਆ ਗਏ ਖੱਡ ਤੇ ਮੈਂ ਤਾਂ ਮਸਾਂ ਬਚਿਆ ਕਹਿੰਦਾ ਮਗਰੋਂ ਕਿ ਜਿਹਦੀ ਇੱਕ ਲੂੰਮੜੀ ਆ ਗਈ ਲੂੰਮੜੀ ਲੈ ਕੇ ਵੜਿਆ ਕੇ ਵੀ ਉਹ ਗਿੱਦੜ ਦੀ ਉਹਦੀ ਕਹਿੰਦਾ ਬੰਨੀ ਹੋਈ ਸ਼ੇਰਾਂ ਨੂੰ ਖਾਣ ਵਾਲੇ ਦੀ ਉਹਨੂੰ ਪਤਾ ਹੀ ਨਾ ਵੀ ਗਿੱਦੜ ਹੈਗਾ ਕਹਿੰਦਾ ਸ਼ੇਰਾਂ ਨੂੰ ਖਾਣ ਵਾਲੇ ਦੀ ਬੰਨੀ ਹੋਈ ਵੜਿਆ ਕੇ ਲੈ ਗਈ ਕਹਿੰਦਾ ਭਾਈ ਜਦੋਂ ਉਹਨਾਂ ਨੇ ਕਿਹਾ ਵੀ ਕੋਈ ਆਉਂਦਾ ਨਾ ਲੂੰਮੜੀ ਲਈ ਆਉਂਦੀ ਆ ਹੁਣ ਫੜ ਲਾਗੇ ਮਾਇਦਾ ਕਹਿੰਦਾ ਚੱਕ ਤਿਆਂ ਛਾਲਾ ਨੂਮੜੀ ਤਾਂ ਕਹਿੰਦਾ ਭਾਈ ਮਗਰ ਡਿੱਗ ਡੁਗਪੀ ਪਤਾ ਨਹੀਂ ਮਰ ਗਈ ਪਤਾ ਨਹੀਂ ਜਿਉਂਦੀ ਐ ਤੇ ਮੇਰੀ ਪੂਛ ਟੁੱਟ ਗਈ ਪੂਛ ਟੁੱਟ ਗਈ ਸ਼ੇਰ ਕਹਿੰਦੇ ਵੀ ਸਾਨੂੰ ਦਿਖਾ ਖੇលਿਆ ਸ਼ੇਰਾਂ ਨੂੰ ਖਾਣ ਵਾਲੇ ਆਪਾਂ ਨੂੰ ਖਾਣ ਵਾਲਾ ਜਦ ਤੱਕ ਤਾਂ ਕੋਈ ਆਇਆ ਨਹੀਂ ਅੱਜ ਕਿਹੜਾ ਅਗ ਤੇਰੀ ਖੱਟ ਤੇ ਚੱਲ ਦਿਖਾ ਖੇលਿਆ ਉਹ ਭਾਈ ਆਵੇ ਨਾ ਤੇ ਸ਼ੇਰ ਕਹਣ ਚੱਲ ਚੱਲੀਏ ਉਦੋਂ ਹੁਣ ਗਿੱਦੜੀ ਨੂੰ ਵੀ ਗਿੱਦੜ ਨੂੰ ਵੀ ਪਤਾ ਲੱਗ ਗਿਆ ਕਹਿੰਦਾ ਲੈ ਹੁਣ ਨੇਰੇ ਚ ਫੇਰ ਆਉਣਗੇ ਫੇਰ ਨਹੀਂ ਪੈਂਤਰਾ ਆਪਣਾ ਚੱਲਣਾ ਆਪਾਂ ਤਾਂ ਹੁਣ ਆਪਾਂ ਚੱਲ ਉਹ ਤਾਂ ਭਈ ਉਥੋਂ ਰਵੰਨਾ ਹੋ ਗਏ ਆਪਦੇ ਉਹ ਝਾੜਾਂ ਵਾਲਿਆ ਚ ਜਿੱਥੇ ਰਹਿੰਦੇ ਤੇ ਮੁੜ ਕੇ ਉੱਥੇ ਵਾਗ ਗਏ ਤੇ ਛੇਰ ਉਹ ਲੰਡਾ ਕਿਤੇ ਮੰਗਰੋ 1-2 ਦਿਨਾਂ ਬਾਅਦ ਫੇਰ ਆਇਆ ਉਹਨੇ ਅਖਰ ਦੇਖਤਾ ਵਾਂ ਫੇਰ ਖੱਡ ਬੇਲੀ ਫੇਰ ਆਪਦੀ ਖੱਟ ਤੇ ਰਹਿਣ ਲੱਗ ਗਿਆ ਇਹੀ ਜਿਤਾ ਗੱਡੜ ਤੇ ਗਿਦੜੀ ਨੇ ਸ਼ੇਰ ਨਾ ਕਰੇ ਸ਼ੇਰ ਨੂੰ ਬਾਣੀ ਪਾ ਲਿਆ ਹੂੰ ਤੇ